ਹਾਂਜੀ, ਤੁਸੀਂ ਕੀ ਲੈਣਾ? ਆਹ ਦੇਖੋ ਕੱਪੜੇ। ਹਾਂ ਜੀ, ਤੁਸੀਂ ਕੀ ਲੈਣਾ ਮਾਤਾ ਜੀ?
ਸੂਟ ਲੈਣਾ।
ਹਾਂਜੀ, ਤੁਸੀਂ ਕੱਪੜੇ ਲੈ ਕੇ ਆਏ?
ਆ ਲੈ ਲੈ।
ਛੱਡ ਦੋ ਜੀ।
ਪੰਜ ਮੀਟਰ।
ਹੂੰ
ਪੰਜ ਮੀਟਰ।
ਹਾਂ, ਇੱਕ ਮਿੰਟ, ਕੱਟਣ ਨਹੀਂ ਆਏ ਪੁੱਤ।
ਆ ਸਹੀ ਹੈ ਕੱਪੜਾ ਬਾਬੂ।
ਹਾਂ, ਸਹੀ ਕੁਛ ਨਹੀਂ।
ਆ ਸਹੀ ਹੈ, ਮੈਨੂੰ ਤਾਂ ਆਹ ਸਹੀ ਲੱਗਾ। ਮੰਮੀ, ਆ ਦੇਖੀ ਹੱਥ ਪਾ ਕੇ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਸੋਲਾਂ ਫਰਵਰੀ। ਅੱਜ ਘਰੇ ਵਿਹਲੇ ਆ। ਸ਼ੇਰਾ ਆ ਗਿਆ। ਸ਼ੇਰਾ ਕਹਿੰਦਾ ਕਾਰਡ ਦੇ ਕੇ ਆਉਣਾ। ਸ਼ੇਰੇ ਦਾ ਵਿਆਹ ਹੈ ਛੱਬੀ, ਸਤਾਈ, ਅਠਾਈ ਤੇ ਇਹਦੇ ਵਿਆਹ ਦੇ ਕਾਰਡ ਵੰਡ ਰਹੇ ਆ। ਹੁਣ ਅਸੀਂ ਕਾਰਡ ਦੇ ਕੇ ਆਉਂਦੇ ਆ ਭੂਆ ਦੇ ਮੁੰਡੇ ਸੰਦੀਪ ਸਿੰਘ ਨੂੰ। ਚਲਿਏ?
ਚਲੋ ਜੀ।
ਯਾਰ ਖਵਾਏਗਾ ਕੀ ਸ਼ੇਰੇ? ਖਵਾਏਗਾ ਕੀ, ਦੱਸ ਪਹਿਲਾਂ।
ਖਵਾਏਗਾ, ਪੀਜ਼ਾ ਖਾ ਲਾਂਗੇ।
ਖਵਾਉਣਾ ਪਊਗਾ ਹੁਣ, ਵਲੌਗ 'ਚ ਬੋਲਤਾ ਤੂੰ।
ਕੋਈ ਨਹੀਂ ਆਪਾਂ।
ਇਹਨੇ ਵਲੌਗ 'ਚ ਬੋਲਤਾ, ਹੁਣ ਇਹ ਪੀਜ਼ਾ ਖਵਾਊਗਾ ਪੱਕਾ ਹੀ ਹੈ। ਖਵਾਉਣਾ, ਠੀਕ ਹੈ?
ਤੁਸੀਂ ਵੀਡੀਓ ਨਹੀਂ ਦਿਖਾ ਸਕਦੇ ਪੀਜ਼ੇ ਦੀ ਤੁਹਾਨੂੰ?
ਹਾਂ, ਵਿਖਾਊਂ, ਮੈਂ ਵਿਖਾਊਂਗਾ। ਤੂੰ ਮੈਨੂੰ ਖਵਾਈ ਪੀਜ਼ਾ, ਮੈਂ ਤੈਨੂੰ ਵੀਡੀਓ ਵਿਖਾਊਂਗਾ। ਚਲੋ ਹੁਣ ਚੱਲਦੇ ਆਂ।
Under the boughs where the shadows play.
ਪਹੁੰਚ ਚੁੱਕੇ ਹਾਂ ਜੀ ਸ਼ੀਪੂ ਕੋਲੇ। ਦਿਖਾ ਰਿਹਾ ਕੰਪਿਊਟਰ। ਹਾਂ ਬਈ।
ਹਾਂਜੀ।
ਕਿਵੇਂ ਆ?
ਵਧੀਆ ਵਧੀਆ ਆਪਣਾ।
ਇਹ ਇੱਥੇ ਬੈਠ ਰਹਿੰਦਾ ਕੰਪਿਊਟਰ ਤੇ ਹਰਦਮ ਇੱਥੇ ਹੀ। ਹਾਂ ਬਈ।
Hello guys.
ਦੇਖੋ ਹੁਣ, ਦੇਖੋ ਜਰਾ।
ਚੱਲ ਪਈ ਬਾਬੂ ਜੀ। ਲਓ ਜੀ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਸੰਦੀਪ ਸਿੰਘ ਕੋਲੇ। ਚਾਹ ਪਾਣੀ ਛਕ ਲਿਆ ਤੇ ਹੁਣ ਅਸੀਂ ਫੜਾਉਣ ਲੱਗੇ ਹਾਂ ਕਾਰਡ ਵਿਆਹ ਦਾ। ਬਾਹਰ ਕੱਢ ਕੇ ਰੱਖ ਕਾਰਡ। ਹਾਂ, ਇੱਥੇ ਨਾਮ ਤਾਂ ਨਹੀਂ ਲਿਖਿਆ ਵੀ ਜਦੋਂ ਕੋਈ ਆਪ ਵਿਆਹ ਵਾਲਾ ਮੁੰਡਾ ਫੜਾਉਣਾ ਵੀ ਫਿਰ ਨਾਮ ਨਹੀਂ ਲਿਖਦੇ ਹੁੰਦੇ। ਪਤਾ ਨਾ ਤੈਨੂੰ ਸੰਦੀਪ? ਕਹਿ ਹੁਣ ਸਾਰੇ ਪਰਿਵਾਰ ਨੇ ਆਉਣਾ।
ਸਾਰੇ ਪਰਿਵਾਰ ਨੇ ਪਹੁੰਚਣਾ ਜੀ।
ਚਲੋ ਕਾਰਡ ਦੇਤਾ। ਠੀਕ ਹੈ ਸੰਦੀਪ, ਆਉਣਾ ਸਾਰਿਆਂ ਨੇ ਹੈ। ਇੰਜੋਇਮੈਂਟ ਕਰਾਂਗੇ ਪੂਰੀ।
ਸਾਰੇ ਸਾਰੇ।
ਬਰਾਤੇ ਚੱਲਾਂਗੇ ਨਾਲੇ ਤੇ ਨਾਲੇ ਆਪਾਂ ਪਾਵਾਂਗੇ, ਨਾਲੇ ਆਪਾਂ ਪਾਵਾਂਗੇ ਗਿੱਟ ਤੇ ਪਾਵਾਂਗੇ। ਠੀਕ ਹੈ, ਠੀਕ ਹੈ ਸੰਦੀਪ?
ਕਹਿ ਦੀ ਮਾੜਾ ਜਿਹਾ।
ਠੀਕ ਹੈ, ਠੀਕ ਹੈ, ਕੋਈ।
ਸੋਨੂ ਦਾ ਕਾਰਡ ਵੀ ਫੜਾ।
ਫੜਾਦਾ ਰੇ ਤੁਹਾਨੂੰ।
ਸੋਨੂ ਦਾ ਵੀ ਫੜਾ ਦੁਬਾਰਾ। ਸੋਨੂ ਆ, ਸੋਨੂ ਦਾ ਕਾਰਡ ਹੋ ਗਿਆ ਜੀ। ਠੀਕ ਹੈ, ਆਉਣਾ ਜ਼ਰੂਰ, ਠੀਕ ਹੈ?
ਸਿੰਘ ਦਾ ਕਾਰਡ ਵੀ। ਉਹਨੂੰ ਨੂੰ ਬਲੌਗ ਚ ਪਾ ਦੀ ਵੀ ਤੇਰੇ
ਹਾਂ, ਉਹ ਤਾਂ ਵੇਖ ਲੈਣਾ ਉਹਨੇ ਵਲੌਗ। ਸੋਨੂ ਤੂੰ ਵੀ ਆਉਣਾ, ਸੰਦੀਪ ਤੂੰ ਵੀ ਆਉਣਾ, ਠੀਕ ਹੈ? ਇੰਜੋਏ ਕਰਾਂਗੇ ਪੂਰੀ ਵਿਆਹ ਤੇ ਛੱਬੀ, ਸਤਾਈ, ਅਠਾਈ। ਓਕੇ, ਕਾਰਡ ਦੇਤਾ ਹੁਣ।
ਛੱਬੀ ਜਾਗੋ, ਅਠਾਈ ਦੀ ਪਾਰਟੀ।
ਹੁਣ ਚੱਲਦੇ ਵਾਪਸ। ਹੁਣ ਪੀਜ਼ਾ ਖਾਣਾ ਸੱਚ। ਸੋ ਸ਼ਿਪੂ, ਪੀਣਾ ਪੀਜ਼ਾ ਖਾਣਾ?
ਮੈਂ ਕਿਹਾ ਛੱਡਿਆ।
ਆ ਬੰਦਾ ਕਹਿੰਦਾ ਪੀਜ਼ਾ ਖਵਾਉਣਾ ਮੈਂ। ਇਹ ਪੀਜ਼ਾ ਖਵਾਊਗਾ ਜੀ। ਚੱਲ ਨਹੀਂ ਖਾਂਦੇ ਯਾਰ, ਚਾਹ ਪੀ ਲਈ ਹੁਣ, ਨਹੀਂ ਖਾਂਦੇ। ਠੀਕ ਹੈ, ਤੈਨੂੰ ਮਾਫ ਕੀਤਾ। ਓਕੇ, ਠੀਕ ਹੈ, ਫਿਰ ਛੁੱਟੀ ਹੈ।
ਹੋਰ।
ਮਨਜੋਤ ਕਿੱਥੇ ਹੈ?
ਗੁਰਨਾਜ਼ ਸੁੱਤਾ ਪਿਆ, ਮਨਜੋਤ ਸਕੂਲੇ ਗਿਆ।
ਗੁਰਨਾਜ ਸੁੱਤਾ ਪਿਆ, ਮਨਜੋਤ ਸਕੂਲੇ ਗਿਆ। ਹੁਣ ਚੱਲਦੇ ਹਾਂ ਵਾਪਸ ਘਰੇ।
ਚਲੋ ਛੱਡ ਲਾ।
ਚਲਿਏ। ਸੋ ਚੱਲਦੇ ਹਾਂ ਹੁਣ ਘਰੇ। ਸੋ ਹੁਣ ਪਾਉਣ ਲੱਗੇ ਹਾਂ ਚਾਲੇ ਘਰਾਂ ਨੂੰ।
ਦੂਰ ਦਰਾਡੇ ਵਾਲਿਆਂ ਨੂੰ ਪਾ ਦਾਂਗੇ ਜਿਹਨਾਂ ਕੋਲ ਨਹੀਂ ਪਹੁੰਚੇ।
ਗੁਰਨਾਜ ਤਾਂ ਸੁੱਤਾ ਪਿਆ।
ਸਹੀ ਗੱਲ ਹੈ।
ਹੈ।
ਸੁੱਤਾ ਸੌਂਗਾ ਗੁਰਨਾਜ਼।
ਗੁਰਨਾਜ ਸੁੱਤਾ, ਗੁਰਨਾਜ ਸੁੱਤਾ ਪਿਆ।
ਉਹਨਾਂ ਤਿਆਰ ਹੋ ਜਾਣਾ ਸੀ।
ਸ਼ੇਰਾ ਸ਼ੇਰਾ ਸ਼ਗਨ ਲੈ ਕੇ ਆ ਗਿਆ, ਖੁਸ਼ ਹੋ ਗਿਆ ਨਾ।
ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਆ ਮੰਡੀ ਕਿਉਂਕਿ ਇੱਕ ਵਿਆਹ ਆਪਣੇ ਉੱਨੀ ਵੀਹ ਇੱਕੀ ਦਾ, ਸੰਦੀਪ ਸਿੰਘ ਦਾ, ਤੇ ਬੱਚਿਆਂ ਨੂੰ ਬੱਟ- ਕੱਪੜੇ ਦਵਾ ਰਹੇ ਆ, ਇੱਕ ਇੱਕ ਸੂਟ, ਦੋ ਦੋ ਸੂਟ ਹੋਰ ਦਵਾ ਰਹੇ ਆ। ਕਿਉਂਕਿ ਸਾਰੇ ਜਾ ਰਹੇ ਆ, ਮੰਮੀ, ਮੈਂ, ਸੀਮਾ, ਮੇਰੇ ਡੈਡੀ ਘਰੇ ਆ। ਡੈਡੀ ਘਰੇ ਆ। ਜਾਂਦੇ ਅਸੀਂ ਮੰਡੀ ਹੈ ਘਰੇ ਡੈਡੀ। ਪਹੁੰਚ ਚੁੱਕੇ ਆ ਜੀ ਮੰਡੀ ਤੇ ਹੁਣ ਸਮਾਨ ਦੇਖਦੇ ਆ ਕੀ ਲੈਣਾ ਇਹਨਾਂ ਨੇ। ਬੋਲੋ ਵੀ।
ਇੱਕ ਸਾਲ ਬੱਚਾ।
ਹੂੰ।
ਸਾਹਿਲ ਦੇ ਪਾਪਾ ਦੇ ਚਾਰ ਜਵਾਕ ਹੈ।
ਹੂੰ
ਇੱਕ ਦਾ ਨਾਮ ਹੈ ਮੋਹਿਤ, ਇੱਕ ਦਾ ਨਾਮ ਹੈ ਨਫਤਾਜ, ਇੱਕ ਦਾ ਨਾਮ ਹੈ ਅਹ, ਵਿਜੇਂਦਰ ਤੇ ਚੌਥੇ ਦਾ ਨਾਮ ਕੀ ਹੋਊਗਾ?
ਹੂੰ ਹੂੰ ਸਾਹਿਲ।
ਪਤਾ ਲੱਗ ਗਿਆ ਪਤਾ।
ਕੀ?
ਸਾਹਿਲ। ਮੰਮਾ ਨੂੰ ਪਤਾ ਨਹੀਂ ਲੱਗਿਆ।
ਲੈ, ਹਮਕੋ ਸਿਖਾ ਰਿਹਾ ਹੈ।
ਮੰਮਾ, ਮੰਮਾ ਦਾ ਬੱਚਾ ਵੀ ਚਾਚੂ ਨਹੀਂ।
ਇਹ ਕਿਹੜਾ ਸਵਾਲ ਪੁੱਛਿਆ? ਉਹ ਆ ਗਿਆ ਸ਼ੇਰ, ਆ ਗਿਆ।
ਹੈਲੋ, ਇੱਥੇ ਕੀ ਕਰਦੇ ਆ? Hello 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 hello.
ਪੁੱਤ ਨਾ ਉਹਦੇ ਕਿੰਨੇ ਇੱਕ ਸੂਟ ਦਾ? ਨਹੀਂ, ਬ- ਛੋਟਾ ਮੁੰਡਾ ਹੀ ਹੈ। ਫਿਰ ਤੇ
ਬਲੈਕ ਲਈਏ ਕਿ ਹੋਰ ਕੋਈ ਰੰਗ ਲਈਏ?
ਜੇ ਪਾਵੇਂਗਾ ਤੇ ਫਿਰ ਤਾਂ ਲੈ ਲਾ, ਜੇ ਸਮਾ ਕੇ ਰੱਖਣਾ ਗਾ ਆਖੇ ਮੈਨੂੰ ਹੁਣ ਪਸੰਦ ਨਹੀਂਗਾ।
ਨਹੀਂ, ਪਸੰਦ ਪਸੰਦ ਆ ਜਾਊਗਾ।
ਹਾਂ।
ਦੋ ਲੈ ਲਓ, ਇੱਕ ਹੋਰ ਬਣਾ ਲਓ।
ਬਲੈਕ ਦੋ ਕੱਟ ਦੋ ਦਸ ਮੀਟਰ।
ਲੈ ਆ ਤਾਂ ਉਹ ਟੇਲਰ ਦੀ ਕੈਂਚੀ ਉਹਨੂੰ ਫੜਾਈਏ ਵਿਚਾਰਾ ਉਹ।
ਹਾਂਜੀ, ਤੁਸੀਂ ਕੀ ਲੈਣਾ? ਆਹ ਦੇਖੋ ਕੱਪੜੇ। ਹਾਂ ਜੀ, ਤੁਸੀਂ ਕੀ ਲੈਣਾ ਮਾਤਾ ਜੀ?
ਸੂਟ ਲੈਣਾ।
ਹਾਂਜੀ, ਤੁਸੀਂ ਕੱਪੜੇ ਲੈ ਕੇ ਆਏ ਹੋ?
ਆ ਲੈ ਲੈ।
ਛੱਡ ਦੋ ਜੀ।
ਪੰਜ ਮਿੰਟ।
ਹੂੰ
ਪੰਜ ਮਿੰਟ।
ਹਾਂ, ਪੰਜ ਮਿੰਟ। ਇੱਕ ਮਿੰਟ, ਕੱਟਣ ਨਹੀਂ ਆਏ ਪੁੱਤ।
ਆ ਸਹੀ ਹੈ ਕੱਪੜਾ ਬਾਬੂ।
ਹਾਂ ਸਹੀ, ਕੁਛ ਨਹੀਂ।
ਆ ਸਹੀ ਹੈ, ਮੈਨੂੰ ਤਾਂ ਆਹ ਸਹੀ ਲੱਗਾ। ਮੰਮੀ, ਆ ਦੇਖੀ ਹੱਥ ਪਾ ਕੇ। ਚਲੋ। ਉਹਦੇ ਨਾਲੋਂ ਆ ਸਹੀ ਹੈ।
ਹਾਂ, ਤੈਨੂੰ ਤੈਨੂੰ ਦੱਸਿਆ। ਰੇਟ ਰੇਟ ਪੁੱਛ ਕੇ ਹੀ ਦੇਖੀ
ਗਰਮੀ ਸਕਦਾ ਕਿ ਨਹੀਂ?
ਪੰਜ ਸੌ ਦਾ ਸੂਟ ਹੈ, ਸੌ ਰੁਪਏ ਮੀਟਰ।
ਆਹਾ, ਉਹ ਆ ਸੌ ਰੁਪਏ ਮੀਟਰ। ਆਹ ਕੀ ਰੇਟ ਹੈ?
ਇਹ ਵੀ ਸੌ ਹੀ ਹੈ, ਇਹ ਵੀ ਸੌ ਹੀ ਹੈ।
ਸੇਮ ਹੀ ਰੇਟ ਆ ਗੀਜ਼ਾ ਤੇ ਸੇਮ ਇੱਕੋ ਹੀ ਪਾਇਆ ਲੀਜੀ ਵੀ ਤਿੰਨ ਮੀਟਰ ਕੀ ਇਹਦਾ ਕੀ ਬਣਾਣਾ?
ਆਹ ਮੁੰਡਾ ਕੌਣ ਹੈ?
ਇਹ ਮੇਰਾ ਮੁੰਡਾ।
ਕੁੜਤਾ ਪਜਾਮਾ ਛੋਟੇ ਬੱਚੇ ਦਾ ਪਜਾਮਾ।
ਅੱਛਾ।
ਵਧੀਆ ਲੈਂਦੇ, ਠੀਕ ਠਾਕ ਜਾਏ ਨਾ, ਵਧੀਆ ਨਹੀਂ ਕੁਆਲਿਟੀ ਆ।
ਨਹੀਂ, ਆਹ ਵਧੀਆ ਕੁਆਲਿਟੀ।
ਉਹ ਜਿਹੜੀ ਚਿੱਟੀ ਹੈ ਨਾ ਆਪਣੇ ਕੋਲੇ, ਉਹਨੂੰ ਕਾਲਾ ਪੇਂਟ ਕਰ ਦਿੰਦੇ ਆ। ਸਰਦਾਰ ਹੈ।
ਫੇਰ ਲੈ ਕਾਲੀ ਲੱਗੀ ਬਣ ਜੂਗੀ, ਕਾਲੀ ਲੱਗੀ ਬਣ ਜੂਗੀ।
ਹਾਂ।
ਆਪਦੀ ਸਮਰ ਦੀ ਆਪ ਸਮਰ ਤਾਂ ਐਵੇਂ ਜਿਵੇਂ ਆਪਦੀ ਦੁਕਾਨ ਹੁੰਦੀ।
ਸਮਰ ਸੌਂ ਗਿਆ, ਨੀਂਦ ਆਉਂਦੀ ਹੈ?
ਹੋਰ ਮੇਰੀ ਆ।
ਸਫਾਈ ਸਫਾਈ ਕਰ ਲਾ ਦੁਕਾਨ।
ਸਮਰ ਸਮਰ ਸੌਂ ਗਿਆ, ਨੀਂਦ ਆਉਂਦੀ ਹੈ। ਕੱਪੜੇ ਦੇਖੋ ਕਿੰਨੇ ਪਏ
ਮੇਰੀ ਆ। ਪਾਪਾ ਜੀ, ਇੱਕ ਚੀਜ਼ ਕਰਕੇ ਦਿਖਾਵਾਂ?
ਤੁਹਾਡੇ ਜੀ।
ਪਾਪਾ ਜੀ, ਇੱਕ ਚੀਜ਼।
ਮੁੰਡਾ ਦੇਖਣਾ ਖਲਾਰਾ ਨਾ ਪਾਏ।
ਸੇਠ ਦੁਕਾਨ ਦਾ ਸੇਠ ਹੈ ਨਾ ਤੂੰ? ਕੀ ਨਾਮ ਹੈ ਤੇਰਾ?
ਹਰਸ਼ਿਤ।
ਹੈ?
ਹਰਸ਼ਿਤ।
ਹਰਸ਼ਿਤ, ਕਿਹੜੀ ਕਲਾਸ ਪੜ੍ਹਦਾ?
ਫੋਰ।
ਹੋਰ।
ਕਿਹੜੇ ਸਕੂਲ ਚ?
ਸੀ ਸੀ ਸੈਂਟਰ ਚਿਲਡਰਨ ਅਕੈਡਮੀ।
ਇੱਥੇ ਕਿਤੇ ਮੰਡੀ?
ਅਕੈਡਮੀ ਛੋਟਾ ਭਾਰਾ।
ਹੋਰ ਤੇ ਚੀਜ਼ ਸਾਡਾ ਸਮਰ।
ਆ ਵੀ ਫੋਰਥ ਜੀ।
ਇੱਥੇ ਹੀ ਮੰਡੀ 'ਚ ਹੀ ਹੈ ਕਿ?
ਮੰਡੀ ਜੀ ਸਕੂਲ। ਗੁਰਮੁਖ ਪਿਆਰਿਓ, ਭੁੱਖ ਲੱਗੀ ਸੀ, ਕਿੰਨੂ ਖਾ ਰਹੇ ਆ। ਸੀਮਾ ਹੁਣੀ ਗਏ ਕੱਪ- ਜੁੱਤੀ ਲੈਣ। ਸੋ ਗੁਰਮੁਖ ਪਿਆਰਿਓ, ਮੰਡੀ ਜਾ ਆਏ ਆ, ਬਹੁਤ ਵਧੀਆ ਰਿਹਾ। ਪੈਸੇ ਪੂਸੇ ਵਾਹਵਾ ਲਵਾਤੇ ਮੇਰੇ। ਸਮਰ ਘੜੀ ਲੈ ਕੇ ਆਇਆ ਤੇ ਸਮਰ ਵਾਚ ਲੈ ਕੇ ਆਇਆ, ਕੋਈ ਨਾ ਕੋਈ ਕੁਛ ਨਾ ਕੁਛ ਲੈ ਕੇ ਜ਼ਰੂਰ ਆਇਆ। ਹੁਣ ਜਾ ਰਹੇ ਆ ਘਰ, ਟਾਈਮ ਕਾਫੀ ਹੋ ਗਿਆ,
ਛੇ ਵਜੇ ਨਾਲ।
ਛੇ ਵਜਣ ਵਾਲੇ ਹੋ ਗਏ। ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾ ਆਏ ਆ, ਹੁਣ ਆ ਗਏ ਆ ਘਰ ਵਾਪਸ। ਸਰਬੱਤਾ ਦੇਖੋ ਕਟਿੰਗ ਕਰ ਰਹੀ ਹੈ। ਬੱਤੇ ਕੀ ਕੱਟ ਰਹੇ ਆ ਪੁੱਤ? ਕੀ ਕੱਟ ਰਹੇ ਆ?
ਫੋਨ ਬਣਾਉਣ ਦਾ ਕਿਹਾ ਸੀ ਮੈਡਮ ਨੇ।
ਅੱਛਾ, ਮੈਡਮ ਨੇ ਫੋਨ ਬਣਾਉਣ ਦਾ ਕਿਹਾ ਸੀ, ਉਹ ਬਣਾ ਰਹੀ ਹੈ ਮੈਡਮ ਸਰਬਤ। ਸਮਰ ਘੜੀ ਲੈ ਕੇ ਆਇਆ, ਦੇਖੋ ਉਹਦੀ ਸੈਟਿੰਗ ਕਰੀ ਜਾਂਦਾ ਫੋਨ 'ਚ ਪਾ ਕੇ। ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨੇ ਆਹ ਸੂਟ ਲੈ ਕੇ ਆਂਦਾ ਜੀ, ਦੇਖੋ ਕਿੱਡਾ ਸੁੰਦਰ। ਹੂੰ ਸੈਂਡਲ ਵੀ ਲੈ ਕੇ ਆਇਆ ਨਾ, ਹਮ, ਸੋਹਣਾ ਲੱਗਦਾ, ਬਹੁਤ ਸੁੰਦਰ।